5% ਜਾਣੀ ਲੱਗੇ। ਚਲੋ ਪਿੱਛੇ ਹੋ ਜਾ, ਮੈਂ ਚੱਕਦਾ ਕੋਈ ਨਹੀਂ, ਮੈਂ ਆ ਗਿਆ।
ਸਰਦਾਰ ਮਲਕੀਤ ਸਿੰਘ ਜੀ ਰੌਣੀ ਜੋ ਆਪਣੀ ਹੱਥੀਂ ਸੇਵਾ ਕਰ ਰਹੇ ਨੇ ਕੰਬਲਾਂ ਤੇ ਲੋਈਆਂ ਦੀ, ਕਿਸਾਨ ਕੈਂਪ ਦੇ ਵਿੱਚ ਜਾ ਜਾ ਕੇ ਆਪਣੇ ਹੱਥੀਂ ਜੋ ਸੇਵਾ ਕਰ ਰਹੇ ਨੇ, ਬਹੁਤ ਹੀ ਕਿਸਾਨ ਸੰਘਰਸ਼ ਨੂੰ ਸਮਰਪਿਤ ਨੇ ਸਰਦਾਰ ਮਲਕੀਤ ਸਿੰਘ ਜੀ ਰੌਣੀ, ਜੋ ਕਿ ਦਿਨ ਰਾਤ ਕਿਸਾਨ ਸੰਘਰਸ਼ ਦੇ ਵਿੱਚ ਇੱਕ ਕੀਤਾ ਹੋਇਆ ਇਹਨਾਂ ਨੇ, ਬਹੁਤ ਹੀ ਸਹਿਯੋਗ ਦੇ ਰਹੇ ਨੇ ਕਿਸਾਨ ਜਥੇਬੰਦੀ ਨੂੰ। ਸਰਦਾਰ ਮਨਜੀਤ ਸਿੰਘ ਜੀ ਜ਼ਿਲ੍ਹਾ ਪ੍ਰਧਾਨ, ਉਹਨਾਂ ਨੂੰ ਮਿਲਾਂਗੇ, ਦੋ ਸ਼ਬਦ ਉਹਨਾਂ ਤੋਂ ਲਵਾਂਗੇ। ਮਨਜੀਤ ਸਿੰਘ ਜੀ, ਹਾਂਜੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸੰਘਰਸ਼ ਬਾਰੇ। ਸਤਿ ਸ਼੍ਰੀ ਅਕਾਲ ਜੀ।
ਅੱਜ ਉਹ ਇੱਥੇ ਪੰਜਾਬ ਦੇ ਵਿੱਚ ਉੱਠਿਆ ਹੋਇਆ ਸੰਘਰਸ਼, ਦਿੱਲੀ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਬਲਦ ਤੁੱਕੇ ਸੰਘਰਸ਼ ਦੀ ਜੋ ਗੱਲਬਾਤ ਚੱਲ ਰਹੀ ਹੈ, ਧਮਕ ਪਈ ਹੋਈ ਹੈ, ਜੋ ਕਿਸਾਨਾਂ ਦੇ ਪ੍ਰਤੀ ਕੇਂਦਰ ਦੀ ਸਰਕਾਰ ਨੇ ਕਾਲੇ ਕਾਨੂੰਨ ਬਣਾਏ ਨੇ, ਉਹਨਾਂ ਨੂੰ ਰੱਦ ਕਰਾਉਣ ਵਾਸਤੇ, ਆਪਣੀਆਂ ਹੱਕੀ ਮੰਗਾਂ ਵਾਸਤੇ ਪੰਜਾਬ 'ਚੋਂ ਵੱਖ-ਵੱਖ ਸੂਬਿਆਂ 'ਚੋਂ ਜਿੰਨੇ ਵੀ ਸਾਡੀਆਂ ਬਜ਼ੁਰਗ ਮਾਵਾਂ ਭੈਣਾਂ, ਨੌਜਵਾਨ ਬੱਚੀਆਂ, ਨੌਜਵਾਨਾਂ ਦਾ ਵੱਡਾ ਹਿੱਸਾ ਆਪਣੇ ਹੱਕਾਂ ਵਾਸਤੇ ਡਟਿਆ ਹੋਇਆ, ਉਹਨਾਂ ਨੂੰ ਜਿਵੇਂ ਠੰਡ ਦੇ ਮੌਸਮ ਦੇ ਵਿੱਚ ਸਾਡੇ ਵੀਰ ਮਲਕੀਤ ਸਿੰਘ ਜੀ ਰੌਣੀ, ਉਹਨਾਂ ਨਾਲ ਭੰਗੂ ਸਾਹਿਬ, ਉਹਨਾਂ ਵੱਲੋਂ ਬਹੁਤ ਜਿੰਨਾ ਕੁ ਯੋਗਦਾਨ ਪਾਇਆ ਜਾ ਰਿਹਾ ਲੋਈਆਂ ਦਾ, ਮਾਈਆਂ ਵਾਸਤੇ ਸ਼ਾਲਾਂ ਦਾ, ਵੱਡਾ ਉਪਰਾਲਾ ਕਰ ਰਹੇ ਨੇ। ਲੰਮੇ ਸਮੇਂ ਤੋਂ ਇਸ ਸੰਘਰਸ਼ ਦੇ ਨਾਲ ਜੁੜੇ ਹੋਏ ਨੇ, ਦਿਨ ਰਾਤ ਹਾਜ਼ਰੀ ਭਰ ਰਹੇ ਨੇ। ਮਤਲਬ ਇਹ ਜੇ ਇੱਕ ਗੱਲ ਕਹੀਏ ਕਿ ਇਕੱਲੇ ਕਲਾਕਾਰ ਇਹਦੇ ਵਿੱਚ ਕਿਉਂ ਆ ਰਹੇ ਨੇ, ਫਿਲਮੀ ਅਦਾਕਾਰ ਕਿਉਂ ਆ ਰਹੇ ਨੇ, ਸੰਘਰਸ਼ ਇੱਕ ਫਿਲਮੀ ਅਦਾਕਾਰਾਂ ਤੇ ਕਲਾਕਾਰਾਂ ਦਾ ਨਹੀਂ ਆ, ਉਹ ਇੱਕ ਕਿਸਾਨੀ ਤੌਰ 'ਤੇ, ਕਿਉਂਕਿ ਵੱਡਾ ਹਿੱਸਾ ਕਿਸਾਨੀ ਨਾਲ ਜੁੜਿਆ ਹੋਇਆ। ਜੇ ਕਿਸਾਨੀ ਨਾਲ ਜੁੜਿਆ ਹੋਇਆ, ਉਹ ਕਿਸਾਨਾਂ ਦੇ ਹੀਰੋ ਨੇ। ਜੇ ਉਹਨਾਂ ਨੂੰ ਲੋਕਾਂ ਨੇ ਹੀਰੋ ਬਣਾਇਆ, ਕਲਾਕਾਰ ਬਣਾਇਆ, ਤਾਂ ਉਹ ਪਹਿਲੀ ਗੱਲ ਲੋਕਾਂ ਦੇ ਹੱਕ ਦੀ ਆ। ਇਸ ਕਰਕੇ ਵੱਡਾ ਯੋਗਦਾਨ ਸਾਰੇ ਕਲਾਕਾਰ ਵੀਰ, ਫਿਲਮੀ ਅਦਾਕਾਰ ਇਹ ਸੰਘਰਸ਼ ਦੇ ਵਿੱਚ ਯੋਗਦਾਨ ਪਾ ਰਹੇ ਨੇ। ਉਹਨਾਂ ਦਾ ਅਸੀਂ ਜਥੇਬੰਦੀ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਉਹ ਅੱਗੇ ਤੋਂ ਯੋਗਦਾਨ ਪਾਉਂਦੇ ਰਹਿਣਗੇ।
ਇਹ ਸੀ ਸਰਦਾਰ ਮਨਜੀਤ ਸਿੰਘ ਜੀ। ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਮਲਕੀਤ ਸਿੰਘ ਜੀ ਰੌਣੀ ਸਾਹਿਬ, ਫਿਲਮੀ ਕਲਾਕਾਰ, ਉਹ ਵੀ ਦੋ ਸ਼ਬਦ ਕਹਿਣ।
ਦੇਖੋ, ਫਿਲਮੀ ਕਲਾਕਾਰ ਜਿਹੜੇ ਲੋਕ ਅੱਜ ਸੜਕਾਂ 'ਤੇ ਬੈਠੇ, ਇਹਨਾਂ ਨੇ ਬਣਾਇਆ ਜੀ। ਸੋ ਜਿਨ੍ਹਾਂ ਨੇ ਸਾਨੂੰ ਬਣਾਇਆ, ਜੇ ਅਸੀਂ ਅੱਜ ਦੁੱਖ ਦੀ ਘੜੀ 'ਚ ਉਹਨਾਂ ਦੇ ਨਾਲ ਨਹੀਂ ਖੜ੍ਹਦੇ, ਸਾਡੇ ਲਈ ਬਹੁਤ ਸ਼ਰਮ ਵਾਲੀ ਗੱਲ ਹੈ। ਸੋ ਇਸ ਕਰਕੇ ਫੈਕਟਰੀ 'ਚ ਕਿਸੇ 'ਚ ਬਣਦੇ ਨਹੀਂ ਕਲਾਕਾਰ, ਲੋਕ ਸਾਨੂੰ ਕਲਾਕਾਰ ਬਣਾਉਂਦੇ ਨੇ। ਸੋ ਜਦੋਂ ਸਾਡੇ ਲੋਕ ਸੜਕਾਂ 'ਤੇ ਨੇ, ਦੁਖੀ ਨੇ ਲੋਕ, ਤਾਂ ਸਾਡਾ ਫਰਜ਼ ਬਣਦਾ ਇਹਨਾਂ ਦੇ ਨਾਲ ਖੜ੍ਹੀਏ ਆ ਕੇ। ਅੱਜ ਅਸੀਂ ਕੁਝ ਸ਼ਾਲ, ਲੋਈਆਂ ਅਤੇ ਕੰਬਲ ਲੈ ਕੇ ਆਏ ਸੀ, ਉਹ ਅਲੱਗ-ਅਲੱਗ ਜਥੇਬੰਦੀਆਂ ਨੂੰ ਡਿਸਟਰੀਬਿਊਟ ਕਰਦੇ ਸੀ। ਬਸ ਉਹ ਕਰੇ ਆ, ਕਿਉਂਕਿ ਅਸੀਂ ਚਾਹੁੰਦੇ ਸੀ ਹੈੱਡਕੁਆਟਰ 'ਤੇ ਰੱਖ, ਜਿਹਨੂੰ ਲੋੜ ਹੋਊਗੀ ਉਹ ਉੱਥੋਂ ਲੈ ਸਕਦਾ। ਲੰਬੀ ਲੜਾਈ ਹੈ ਜੀ, ਜਿਹੜਾ ਵੀ ਆਵਾਜ਼ ਸੁਣਦਾ, ਜਿਹੜਾ ਵੀ ਵਰਗ ਸੁਣਦਾ, ਉਹਨੂੰ ਜ਼ਰੂਰ ਇਹਦਾ ਸਾਥ ਦੇਣਾ ਚਾਹੀਦਾ। ਜੰਗ ਜਾਰੀ ਰੱਖਿਓ, ਆਪਾਂ ਲੜਾਈ ਜਿੱਤਾਂਗੇ।
ਇਹ ਜਿਹੜਾ ਹੈੱਡਕੁਆਟਰ 'ਤੇ ਸਾਡੇ ਵੀਰ ਜੀ ਉਹਨਾਂ ਵੱਲੋਂ ਇਹ ਲੋਈਆਂ ਤੇ ਸ਼ਾਲ ਪਹੁੰਚਾਏ ਗਏ ਨੇ, ਇਹਦਾ ਵੰਡਣ ਦਾ ਤਰੀਕਾ, ਕਿਉਂਕਿ ਜਿੰਨੀਆਂ ਜਥੇਬੰਦੀਆਂ ਨੂੰ ਹੋਰ ਵੀ ਦੇ ਕੇ ਆਏ ਨੇ, ਸਾਰੇ ਲੋੜਵੰਦਾਂ ਨੂੰ ਪਹੁੰਚਾਇਆ ਜਾਵੇ। ਹੈੱਡਕੁਆਟਰ ਤੋਂ ਇੱਥੋਂ ਜ਼ਿਲ੍ਹੇ ਦੀਆਂ ਮੀਟਿੰਗਾਂ ਕਰਕੇ ਜ਼ਿਲ੍ਹਿਆਂ ਦੇ ਵਿੱਚ, ਉਦੋਂ ਅੱਗੇ ਬਲਾਕਾਂ ਦੀਆਂ, ਪਿੰਡ ਵਾਈਜ਼ ਲੋੜਵੰਦਾਂ ਨੂੰ ਇੱਥੋਂ ਇਹ ਤਰੀਕੇ ਨਾਲ ਸਾਰਾ ਦਿੱਤਾ ਜਾਊਗਾ। ਕਿਉਂਕਿ ਜੇ ਆਪਾਂ ਐਵੇਂ ਵੰਡ ਕਰਦੇ ਹਾਂ ਤਾਂ ਉੱਥੇ ਪਤਾ ਨਹੀਂ ਲੱਗਦਾ ਵੀ ਲੋੜਵੰਦ ਕੌਣ ਹੈ ਜਾਂ ਬੇਲੋੜੇ ਲੈ ਜਾਂਦੇ ਨੇ। ਇਹ ਤਰੀਕੇ ਦੇ ਨਾਲ ਇੱਥੋਂ ਸਾਡੇ ਰੂਲ ਬਣਾਏ ਹੋਏ ਨੇ ਜਥੇਬੰਦੀ ਤੋਂ, ਰੂਲਾਂ ਦੇ ਮੁਤਾਬਕ ਇਹ ਸਾਰਾ ਸਾਡੇ ਲੋੜਵੰਦ ਪਰਿਵਾਰਾਂ ਤੱਕ ਪਹੁੰਚਾਇਆ ਜਾਵੇ।
ਮਨਜੀਤ ਸਿੰਘ ਜੀ, ਬੀਬੀਆਂ ਵੀ ਇੱਥੇ ਤੁਹਾਡੇ ਨਾਲ ਆਈਆਂ ਨੇ, ਮੈਂ ਦੇਖਿਆ ਟਰੈਲੀ ਦੇ ਵਿੱਚ ਬਹੁਤ ਹੀ ਸੇਵਾ ਕਰ ਰਹੀਆਂ ਨੇ, ਵੀ ਬੀਬੀਆਂ ਬਾਰੇ ਕਿਵੇਂ?
ਸਾਡੇ ਵਿੱਚ ਸਾਡੀਆਂ ਨੌਜਵਾਨ ਬੱਚੀਆਂ ਸਾਡੇ ਛੋਟੇ ਬੱਚੇ ਜਿਹੜੇ ਆਨਲਾਈਨ ਕਲਾਸਾਂ ਲੱਗਦੀਆਂ ਨੇ, ਉਹ ਇੱਥੇ ਸੰਘਰਸ਼ ਦੇ ਵਿੱਚ ਬੈਠੇ ਨੇ, ਟਰਾਲੀਆਂ ਦੇ ਵਿੱਚ ਬਹਿ ਕੇ ਕਲਾਸਾਂ ਲਾ ਰਹੇ ਨੇ, ਪੜ੍ਹ ਰਹੇ ਨੇ। ਵੱਡਾ ਹਿੱਸਾ ਸਾਡੀਆਂ ਨੌਜਵਾਨ ਭੈਣਾਂ, ਸਾਡੀਆਂ ਮਾਵਾਂ, ਉਹ ਵੱਡਾ ਹਿੱਸਾ ਹਜ਼ਾਰਾਂ ਦੀ ਗਿਣਤੀ 'ਚ ਇਸ ਸੰਘਰਸ਼ ਦੇ ਵਿੱਚ ਲਗਾਤਾਰ ਜਦੋਂ 25 ਤਰੀਕ ਤੋਂ ਇੱਥੋਂ ਖਨੌਰੀ ਬਾਰਡਰ ਤੋਂ ਸ਼ੁਰੂ ਹੋਇਆ ਮੋਰਚਾ, 27 ਤਰੀਕ ਨੂੰ ਇੱਥੇ ਪਹੁੰਚਿਆ, ਲਗਾਤਾਰ ਦਿਨ ਰਾਤ ਇੱਥੇ ਡਟੀਆਂ ਹੋਈਆਂ ਨੇ। ਜਿਹੜੀਆਂ ਨੇ ਪਿੰਡ ਜਾਣ ਦੀ ਜੇ ਗੱਲ ਕਰਦੇ ਆ ਕਿ ਮਾਵਾਂ ਭੈਣਾਂ ਨੂੰ ਬਦਲ ਦਈਏ, ਹੋਰ ਦੀ ਡਿਊਟੀ ਲਾ ਲਈਏ, ਪਰ ਉਹਨਾਂ ਦੀ ਇੱਕੋ ਆਵਾਜ਼ ਹੈ ਵੀ ਜਦੋਂ ਤੱਕ ਅਸੀਂ ਇਹ ਜੰਗ ਜਿੱਤ ਨਹੀਂ ਲੈਂਦੇ, ਉਦੋਂ ਤੱਕ ਅਸੀਂ ਵਾਪਸ ਨਹੀਂ ਜਾਣਾ। ਸਾਡੇ ਨਾਲ ਦਿਨ ਰਾਤ ਖੜੀਆਂ ਨੇ ਸਾਡੀਆਂ ਭੈਣਾਂ, ਮੋਢੇ ਨਾਲ ਮੋਢਾ ਲਾ ਕੇ ਚੱਲ ਰਹੀਆਂ ਨੇ। ਇਹ ਸੰਘਰਸ਼ ਵਿੱਚ ਜਿੱਡਾ ਯੋਗਦਾਨ ਸਾਡੀਆਂ ਮਾਵਾਂ ਭੈਣਾਂ ਦਾ, ਉਹ ਕਿਤੇ ਬਹੁਤ ਵੱਡਾ ਹੈ। ਅਸੀਂ ਬਹੁਤ ਸਤਿਕਾਰ ਕਰਦੇ ਹਾਂ। ਇੱਥੇ ਕੋਈ ਕਿਸੇ ਤਰ੍ਹਾਂ ਦਾ ਡਰ ਨਹੀਂ, ਆਪਣੇ ਪਰਿਵਾਰਾਂ ਦੇ ਵਾਂਗੂ ਅਸੀਂ ਨਗਰ ਬਣਾਏ ਨੇ ਇੱਥੇ, ਉਹ ਨਗਰਾਂ ਦੀ ਸਾਂਝ ਪੈਦਾ ਹੋਈ ਹੈ, ਉਹਦੇ ਮੁਤਾਬਕ ਇੱਥੇ ਸਾਡੀਆਂ ਮਾਵਾਂ ਭੈਣਾਂ ਬੇਡਰ ਨੇ, ਬੇਖੌਫ ਨੇ, ਮਤਲਬ ਉਹਨਾਂ ਦੀ ਵੱਡੀ ਵੱਡੀ ਰਿਸਪੈਕਟ ਹੈ ਤੇ ਉਹਨਾਂ ਦੇ ਸਿਰ ਤੇ ਇਹ ਮੋਰਚਾ ਜਿੱਤਿਆ ਜਾਣਾ।
ਧੰਨਵਾਦ ਜੀ। ਇਹ ਸੀ ਮਨਜੀਤ ਸਿੰਘ ਜੀ, ਜੋ ਕਿ ਜ਼ਿਲ੍ਹਾ ਪ੍ਰਧਾਨ ਕਿਸਾਨ ਜਥੇਬੰਦੀ ਉਗਰਾਹਾਂ ਦੇ ਜ਼ਿਲ੍ਹਾ ਪ੍ਰਧਾਨ ਨੇ। ਬਹੁਤ ਹੀ ਵਧੀਆ ਤਰੀਕੇ ਨਾਲ ਦੱਸਿਆ ਕਿ ਸਾਡੇ ਬੱਚੇ ਵੀ ਇੱਥੇ ਨੇ ਜਿਹੜੇ ਕਿ ਆਨਲਾਈਨ ਪੜ੍ਹਾਈ ਕਰ ਰਹੇ ਨੇ। ਬਹੁਤ ਹੀ ਵਧੀਆ ਹੈ ਤੇ ਸੰਘਰਸ਼ ਆ ਜਿਹੜਾ ਕਹਿੰਦੇ ਜਿੱਤ ਕੇ ਲੈ ਕੇ ਜਾਵਾਂਗੇ। ਮਨਜੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਮੈਂ ਜਸਵਿੰਦਰ ਲਾਡੀ ਪਾਤੜਾਂ, ਧੰਨਵਾਦ।